ਵਿਧਾਇਕ ਕਲਸੀ ਨੇ 700 ਦੇ ਕਰੀਬ ਲੋਕਾਂ ਨੂੰ ਵੰਡੇ ਰਾਸ਼ਨ ਕਾਰਡ, ਲੋਕਾਂ ਦੀ ਖੁਸ਼ੀ ਦੇਖਣ ਵਾਲੀ ਸੀ। ਵਿਧਾਇਕ ਨੇ ਕਿਹਾ ਕਿ ਹਰਿਆਣਾ ਵਿੱਚ ਚੰਗੇ ਨਤੀਜੇ ਆਉਣ ਦੀ ਜਤਾਈ ਉਮੀਦ। ਹਰਿਆਣਾ ਵਿੱਚ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਸਾਰੀ ਦੀਆਂ ਸਾਰੀਆਂ ਸੀਟਾਂ ਤੇ ਲੜ ਰਹੀ ਹੈ ਚੋਣ। ਉਮੀਦ ਹੈ ਕਿ ਚੰਗੇ ਨਤੀਜੇ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਣਗੇ। ਨਾਲ ਹੀ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਕੁਰਸੀ ਨਾਲ ਹੀ ਨਹੀਂ, ਕੰਮ ਨਾਲ ਪਿਆਰ ਕਰਦੇ ਹਨ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। JDH fashion, new ਜੰਗੀ ਦੀ ਹੱਟੀ। ਇੱਥੇ ਲੇਡੀ ਸੂਟ, ਪਲਾਜੋ ਸੂਟ, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਕੀ ਨਾਮ ਜੀ?
ਅਮਨਦੀਪ।
ਕੀ ਕਹਿਣਾ ਚਾਹੋਗੇ, ਅੱਜ ਰਾਸ਼ਨ ਕਾਰਡ ਬਣ ਰਹੇ ਆ, ਤੁਹਾਨੂੰ ਮਿਲ ਰਿਹਾ, ਕਿੰਨੀ ਦੇਰ ਬਾਅਦ ਮਿਲਿਆ?
10 ਸਾਲ ਬਾਅਦ। ਅਸੀਂ 10 ਸਾਲ ਹੋ ਗਿਆ, ਹਰ ਇੱਕ ਨੂੰ ਦਿੱਤੇ, ਹਰ ਇੱਕ ਥਾਂ ਦਿੱਤੇ ਅਸੀਂ, ਪਰ ਬਣੇ ਕਿਤੇ ਵੀ ਨਹੀਂ। ਤੇ ਚਲੋ ਭਾਈ ਦੇ ਜ਼ਿਆਦਾ ਮਿਹਰਬਾਨੀ ਆ ਕਿ ਬਣ ਗਿਆ ਆ, ਸਾਡੇ ਵਾਸਤੇ ਇੰਨਾ ਬੜਾ ਖੁਸ਼ ਆ, ਕਿਉਂਕਿ ਬਹੁਤ ਮਹਿੰਗਾਈ ਆ, ਇੰਨੀ ਮਹਿੰਗਾਈ ਆ ਨਾ ਕਿ ਪੁੱਛੋ ਕੁਛ ਨਾ। ਮਹਿੰਗਾਈ ਵਿੱਚ ਤੁਹਾਨੂੰ ਪਤਾ ਕਿ ਘਰ ਨਿਆਣਿਆਂ ਦੇ ਨਾਲ ਮੁਸ਼ਕਲ ਹੁੰਦਾ ਹੈ, ਤੇ ਗਰੀਬ ਬੰਦੇ ਵਾਸਤੇ ਵੈਸੇ ਬਹੁਤ ਮੁਸ਼ਕਲ ਹੁੰਦੀ ਹੈ।
ਕਿੰਨੇ ਕੁ ਫੇਰੇ ਮਾਰਨੇ ਪਏ ਪਹਿਲਾਂ?
ਬਹੁਤ ਜ਼ਿਆਦਾ ਹੀ, ਕਿ ਜੇ ਸਵੇਰੇ 9 ਵਜੇ ਗਏ ਨਾ ਤੇ 5 ਵਜੇ ਤੋਂ ਪਹਿਲੇ ਘਰ ਨਹੀਂ ਆਉਂਦੇ ਰਹੇ ਅਸੀਂ। ਤੇ ਛੋਟੇ ਬੱਚੇ ਤਾਂ ਹੁਣ ਕੋਈ ਗੇੜਾ ਨਹੀਂ, ਸਾਨੂੰ ਫੋਨ ਆਇਆ ਹੈ ਤੇ ਅਸੀਂ ਆ ਗਏ ਆਪੇ ਹੀ। ਹੁਣ ਭਾਈ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਕਹਿੰਦੇ ਹਾਂ ਕਿ ਭਾਈ ਨੂੰ ਸਾਡੀ ਉਮਰ ਲੱਗ ਜੇ ਤੇ ਅੱਗੇ ਵੀ ਚੱਲੇ ਬਹੁਤ ਜ਼ਿਆਦਾ।
ਰਾਸ਼ਨ ਕਾਰਡ ਬਹੁਤ ਦੇਰ ਬਾਅਦ ਬਣਿਆ। ਹਰ ਪਾਰਟੀ ਆਂਦੀ ਤੇ ਕੋਈ ਨਹੀਂ ਬਣਾ ਕੇ ਦਿੰਦਾ ਹੈਗਾ। ਸਾਰੇ ਅਸੀਂ ਕਾਗਜ਼ ਦੇ ਕੇ ਆ ਜਾਣਾ, ਫਿਰ ਕਹਿੰਦੇ ਬਣਾ, ਹੁਣ ਬਣਾ ਦਿੰਦੇ ਹਾਂ, ਹੁਣ ਬਣਾ ਦਿੰਦੇ ਹਾਂ, ਕੋਈ ਨਹੀਂ ਬਣਾ ਕੇ ਦਿੰਦਾ। ਫੇਰੇ ਮਾਰਦੇ ਰਹਿਣਾ, ਮਾਰਦੇ ਰਹਿਣਾ। ਇਹਨਾਂ ਦਾ ਧੰਨਵਾਦ ਹੈ ਆਮ ਆਦਮੀ ਪਾਰਟੀ ਦਾ, ਇਹਨਾਂ ਨੇ ਬਣਾ ਕੇ ਦਿੱਤੇ ਆ। ਸੈਰੀ ਕਲਸੀ ਦਾ ਬਹੁਤ ਬਹੁਤ ਧੰਨਵਾਦ ਕਰ।
ਹਾਂਜੀ ਭਾਈ, ਕਾਰਡ ਗੱਲ, ਰਾਸ਼ਨ ਕਾਰਡਾਂ ਦੀ ਗੱਲ ਕਰੀਏ ਤੇ ਜੇ ਪਹਿਲੀਆਂ ਸਰਕਾਰਾਂ ਸੀ, ਅਕਾਲੀ, ਕਾਂਗਰਸੀ, ਬੀਜੇਪੀ, ਕਿਸੇ ਨੇ ਲੋਕਾਂ ਦੇ ਕਾਰਡ ਨਹੀਂ ਬਣਾਏ। 20-20 ਸਾਲ ਤੋਂ ਕਾਰਡ ਜਿਹੜੇ ਉਹ ਨਹੀਂ ਬਣੇ। ਅੱਜ ਲੋਕਾਂ ਦੇ ਮਨ 'ਚ ਇੰਨੀ ਖੁਸ਼ੀ ਹੈ ਨਾ, ਅੱਜ ਸੈਰੀ ਸਾਹਿਬ ਨੇ, ਐਮਐਲਏ ਸਾਹਿਬ ਨੇ ਸਾਡੇ ਰਾਸ਼ਨ ਕਾਰਡ ਲੋਕਾਂ ਦੇ ਬਣਾਏ ਨੇ। ਅੱਜ ਲੋਕਾਂ ਦਾ ਮਾਹੌਲ ਵੇਖੋ ਵੇਖਣ ਵਾਲਾ, ਕੁਛ ਦੇ ਸਾਰੇ ਆਏ ਨੇ। ਕੀ ਕਹੇ, ਉਹ ਕਹਿੰਦੇ ਨੇ ਸਾਡਾ ਗਹਿਣਾ ਬਣ ਗਿਆ, ਰਾਸ਼ਨ ਕਾਰਡ ਨਹੀਂ ਬਣਿਆ, ਕਿਉਂਕਿ ਅੱਜ ਬੜੀ ਖੁਸ਼ੀ ਦੇ ਮਾਹੌਲ ਕਹਿੰਦੇ 200-200 ਰੁਪਏ ਆਪਾਂ ਕਿਰਾਇਆ ਖਰਚਦੇ ਸੀ, ਹੈਂ, ਇੱਥੋਂ ਜਾਂਦੇ ਹਾਂ ਜੀ, ਆਜੋ ਆਜੋ ਰਾਸ਼ਨ ਕਾਰਡ ਲਾਓ, ਤੇ ਅੱਗੇ ਕੱਖ ਵੀ ਨਾ। ਫੇਰ ਆਉਣਾ, ਜਿਹੜੇ ਸਾਨੂੰ 200-300 ਰੁਪਏ ਦਿਹਾੜੀ ਉਹਨਾਂ ਦੇ ਕਿਰਾਏ ਦੇ ਖਰਚ ਕੇ ਆ ਜਾਂਦੇ ਰਹੇ ਆ। ਤੇ ਸੈਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਨੇ ਕਿ ਉਹਨਾਂ ਵਿੱਚ ਕੋਈ ਲੀਡਰਪੁਣਾ ਹੈ ਹੀ ਨਹੀਂ।
ਇਸ ਵਾਰ ਵੀ ਫੇਰੇ ਮਾਰਨੇ ਪਏ ਰਾਸ਼ਨ?
ਨਾ ਜੀ ਨਾ, ਇਸ ਟਾਈਮ ਤੇ ਹਫਤਾ ਨਹੀਂ ਪਿਆ ਤੇ ਆਓ ਜੀ ਜਾਣਾ, ਖੁਦ ਫੋਨ ਕੀਤੇ ਨੇ ਕਿ ਆਪਣੇ ਰਾਸ਼ਨ ਕਾਰਡ ਆ ਕੇ ਲੈ ਜਾਓ। ਦੁਨੀਆ ਹੈਰਾਨ ਹੋ ਗਈ ਆ। ਅੱਜ ਬੜਾ ਖੁਸ਼ੀ ਦਾ ਮਾਹੌਲ ਹੈ, ਵੇਖੋ ਕਿੱਦਾਂ ਗਹਿਮੋ ਗਹਿਮ ਦੁਨੀਆ ਭੈਣਾਂ ਸਾਡੀਆਂ ਖਲੋਤੀਆਂ ਨੇ, ਕਿਉਂਕਿ ਰਸੋਈ ਉਹਨਾਂ ਦਾ ਗਹਿਣਾ ਬਣ ਗਿਆ ਵਾ ਇੱਕ।
ਧੰਨਵਾਦ ਜੀ।
ਜੀ, ਇਹ ਮੇਰਾ ਸਾਰਾ ਪਰਿਵਾਰ ਹੈ, ਮੈਂ ਰਿਣੀ ਹਾਂ ਜੀ। ਇਹ ਇਹਨਾਂ ਦਾ ਪਿਆਰ ਹੈ ਜਿਹੜੀ ਮੇਰੀ ਖੁਰਾਕ ਹੈ, ਜਿਹੜਾ ਮੈਨੂੰ ਬਹਿਣ ਨਹੀਂ ਦਿੰਦਾ, ਸੌਣ ਨਹੀਂ ਦਿੰਦਾ ਤੇ ਥੱਕਣ ਨਹੀਂ ਦਿੰਦਾ। ਤੇ ਮੈਂ ਇਹਨਾਂ ਦਾ ਆਸ਼ੀਰਵਾਦ ਲੈ ਕੇ, ਦੇਖੋ, ਜਿਸ ਜਿਸ ਵਰਕਰ ਨੇ ਜਾਂ ਜਿਸ ਜਿਸ ਵੋਟਰ ਨੇ ਮੈਨੂੰ ਵੋਟ ਪਾਈ ਆ, ਅੱਜ ਮੈਂ ਜੇ ਬਟਾਲੇ ਦੀ ਨੁਹਾਰ ਚੇਂਜ ਕਰ ਰਿਹਾ, ਉਹਦੇ ਵਿੱਚ ਇਕੱਲਾ ਸ਼ੈਰੀ ਕਲਸੀ ਦਾ ਰੋਲ ਨਹੀਂ ਹੈਗਾ। ਉਹਦੇ ਵਿੱਚ ਹਰ ਉਸ ਵਰਕਰ ਦਾ, ਹਰ ਉਸ ਵੋਟਰ ਦਾ ਜਿਹਨੇ ਮੈਨੂੰ ਵੋਟ ਪਾ ਕੇ ਜਿਤਾਇਆ, ਉਹ ਸਾਰੇ ਹੀ ਉਹਦਾ ਹੱਕਦਾਰ ਆ। ਤੇ ਮੈਂ ਧੰਨਵਾਦ ਕਰਦਾ ਵੀ ਜਿਹੜਾ ਇੰਨਾ ਪਿਆਰ, ਮਾਣ, ਸਤਿਕਾਰ ਕਰ।
ਬੀਬੀਆਂ ਦੀਆਂ ਅੱਖਾਂ 'ਚੋਂ ਅੱਥਰੂ ਵੇਖੇ ਆ ਜੀ, ਉਹ ਕਹਿੰਦੇ ਕਿ ਇੰਨੇ ਇੰਨੇ ਸਾਲ ਹੋ ਗਏ ਆ ਫੇਰੇ ਮਾਰਦੇ ਆ, ਸਾਡੀਆਂ ਫਾਈਲਾਂ ਲੈ ਲੈਂਦੇ ਸੀ, ਦੱਬ ਦਿੰਦੇ ਸੀ, ਪਰ ਅੱਜ ਤੇ ਸਾਨੂੰ ਬੁਲਾ ਕੇ ਦੇ ਤੇ ਰਾਸ਼ਨ ਕਾਰਡ।
ਨਹੀਂ ਜੀ, ਦੇਖੋ, ਮੈਂ ਇਹਨਾਂ ਸਾਰਿਆਂ ਨੂੰ ਇੱਕੋ ਗੱਲ ਪੁੱਛੀ ਆ। ਮੈਂ ਕਿਹਾ ਵੀ ਪਹਿਲਾਂ ਮੈਨੂੰ ਇਹ ਦੱਸੋ, ਕਿਸੇ ਨੇ ਕੋਈ ਰੁਪਈਆ ਤੇ ਨਹੀਂ ਲਿਆ ਤੁਹਾਡੇ ਕੋਲ? ਮੈਨੂੰ ਆਪਣੀ ਟੀਮ ਤੇ ਮਾਣ ਆ, ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਮੈਨੂੰ ਫਖਰ ਹੈ ਇਹਨਾਂ ਤੇ, ਕਿਉਂਕਿ ਐਸੇ ਕੰਮ ਜੇ ਪੁਰਾਣੀਆਂ ਸਰਕਾਰਾਂ ਨੇ ਕੀਤੇ ਹੁੰਦੇ ਤੇ ਸਾਡੇ ਕੋਲ ਵਿਚਾਰਿਆਂ ਨੂੰ ਕੀ ਲੋੜ ਸੀ ਆਉਣ ਦੀ? ਜੇ ਕੰਮ ਹੋਏ ਨਹੀਂ ਤਾਂ ਹੀ ਲੋਕ ਆ ਰਹੇ ਨੇ ਔਰ ਤਾਂ ਹੀ ਲੋਕਾਂ ਦੇ ਕੰਮ ਹੋ ਰਹੇ ਨੇ। ਔਰ ਮੈਂ ਮਾਣ ਕਰਦਾ ਸਾਰੀ ਸਮੁੱਚੀ ਟੀਮ ਤੇ ਆਪਣੀ ਤੇ, ਜਿਹੜੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਔਰ ਇਹਨਾਂ ਲੋਕਾਂ ਦਾ ਸਹਾਰਾ ਬਣ ਰਹੀ ਹੈ। ਦਫ਼ਤਰ ਹੈ, ਇਹ ਖੋਲ੍ਹ ਦਿੱਤਾ, 9 ਤੋਂ 5 ਇੱਥੇ ਦਫ਼ਤਰ 'ਚ ਟੀਮ ਬੈਠਿਆ ਕਰੂਗੀ। ਜਿਹਦੀ ਕਿਸੇ ਦੀ ਪੈਨਸ਼ਨ ਨਹੀਂ ਹੈ, ਉਹਨੂੰ ਦਰ ਦਰ ਧੱਕੇ ਨਹੀਂ ਖਾਣੇ ਪੈਣਗੇ। ਜਿਸ ਕਿਸੇ ਦਾ ਕੋਈ ਰਾਸ਼ਨ ਕਾਰਡ ਨਹੀਂ ਬਣਿਆ, ਉਹਦੇ ਵਿੱਚ ਉਹਦੇ ਕਾਗਜ਼ ਰੱਖੇ ਜਾਣਗੇ। ਜਦੋਂ ਆਪਾਂ ਦੁਬਾਰਾ ਐਪ ਖੋਲ੍ਹਦੇ ਹਾਂ, ਉਦੋਂ ਦੁਬਾਰਾ ਰਿਪੀਟ ਕਰਾਂਗੇ। ਸੋ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ, ਸਾਡੀ ਕੋਸ਼ਿਸ਼ ਹੈ, ਕੱਚਿਆਂ ਮਕਾਨਾਂ ਵਾਲੀ ਜੋ ਵੀ ਆ, ਵੀ ਸਾਡੇ ਲੋਕਾਂ ਨੂੰ ਬਾਰ-ਬਾਰ ਧੱਕੇ ਨਾ ਖਾਣੇ ਪੈਣ।
ਹਰਿਆਣਾ ਦੇ ਵਿੱਚ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਹੋ ਕੇ ਆਏ ਹੋ, ਕਿਸ ਤਰੀਕੇ ਦਾ ਮਾਹੌਲ ਹੈ?
ਦੇਖੋ ਜੀ, ਹਰਿਆਣੇ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ। 90 ਦੀਆਂ 90 ਸੀਟਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਮੈਂ ਕਹਿ ਸਕਦਾ, ਇਲੈਕਸ਼ਨ ਆਪਾਂ ਲੜ ਰਹੇ ਹਾਂ ਔਰ ਮੈਨੂੰ ਆਸ ਹੈ ਵੀ ਉੱਥੋਂ ਵਧੀਆ ਨਤੀਜੇ ਜਿਹੜੇ ਨਿਕਲ ਕੇ ਸਾਹਮਣੇ ਆਉਣਗੇ।
ਦਿੱਲੀ ਦੇ ਨਵੇਂ ਸੀਐਮ ਬਣੇ ਜੀ, ਕਿਸ ਤਰੀਕੇ ਦੀਆਂ ਉਮੀਦਾਂ ਲੱਗਦੀਆਂ ਵਾ?
ਦੇਖੋ ਜੀ, ਸੀਐਮ ਜਿਹੜੇ ਬਣੇ ਨੇ, ਉਹ ਹੁਣ ਮਿਹਨਤੀ ਵੀ ਨੇ, ਜੁਝਾਰੂ ਵੀ ਨੇ। ਤੇ ਮੈਂ ਇੱਕ ਚੀਜ਼ ਧੰਨਵਾਦ ਕਰਦਾ ਹਾਂ ਔਰ ਮੈਨੂੰ ਮਾਣ ਵੀ ਹੈ, ਮੈਨੂੰ ਫਖਰ ਵੀ ਆ ਵੀ ਸਾਡੀ ਪਾਰਟੀ ਦਾ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਉਹ ਲੀਡਰ ਹੈ ਜਿਹੜਾ ਕੁਰਸੀਆਂ ਨਾਲ ਪਿਆਰ ਨਹੀਂ ਕਰਦਾ। ਨਹੀਂ ਤੇ ਕਿਸੇ ਨੂੰ ਕੋਈ ਸਰਪੰਚੀ ਮਿਲ ਜਾਏ ਨਾ, ਉਹਨੂੰ ਕਹੋ ਹਾਂ ਛੱਡ ਕੇ ਵਿਖਾ ਲੈ, ਕੋਈ ਛੱਡਦਾ ਨਹੀਂ, ਪਰ ਉਹ ਸੀਐਮ ਦੀਆਂ ਕੁਰਸੀਆਂ ਨੂੰ ਵੀ ਸਾਈਡ ਤੇ ਕਰ ਦਿੰਦਾ। ਸੋ ਮੈਂ ਸਲੂਟ ਕਰਦਾ ਹਾਂ ਉਹਨਾਂ ਨੂੰ ਔਰ ਮੈਨੂੰ ਮਾਣ ਪੰਜਾਬ ਦੇ ਮੁੱਖ ਮੰਤਰੀ ਆਪਣੇ ਭਗਵੰਤ ਮਾਨ ਜੀ ਤੇ, ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਨੇ। ਆਪਾਂ ਵੀ ਬੜੀਆਂ ਵੋਟਾਂ ਪਾਉਂਦੇ ਰਹੇ, ਪਰ ਇਹਨਾਂ ਜੁਝਾਰੂ ਐਕਟਿਵ ਮੁੱਖ ਮੰਤਰੀ ਮੇਰੀ ਹੋਸ਼ ਦੇ ਵਿੱਚ ਤੇ ਮੈਂ ਪੰਜਾਬ 'ਚ ਪਹਿਲੀ ਵਾਰੀ ਵੇਖਿਆ, ਜਿਹੜੇ ਹਰ ਥਾਂ ਕੰਮ ਕਰ ਰਹੇ ਨੇ, ਇੰਨੇ ਬੱਚਿਆਂ ਨੂੰ ਰੁਜ਼ਗਾਰ ਦਿੱਤੇ, ਨੌਕਰੀਆਂ ਦਿੱਤੀਆਂ।
ਇੱਕ ਸਵਾਲ ਹੈ ਕੁਝ।